ਭਾਰਤੀ ਜਨਤਾ ਪਾਰਟੀ ਦੇ ਸਥਾਪਨਾ ਦਿਵਸ ਨੂੰ ਸਮਰਪਿਤ ਇੱਕ ਵਿਸ਼ੇਸ਼ ਸਮਾਗਮ ਸਾਬਕਾ ਕੇਂਦਰੀ ਰਾਜ ਮੰਤਰੀ ਵਿਜੇ ਸਾਂਪਲਾ ਦੀ ਅਗਵਾਈ ਹੇਠ ਬੜੇ ਹੀ ਉਤਸ਼ਾਹ ਨਾਲ ਮਨਾਇਆ ਗਿਆ। ਇਸ ਮੌਕੇ ਕਰਵਾਏ ਗਏ ਸਮਾਗਮ ਵਿੱਚ ਜ਼ਿਲ੍ਹਾ ਮੀਤ ਪ੍ਰਧਾਨ ਬਲਵਿੰਦਰ ਠਾਕੁਰ, ਭਾਜਪਾ ਯੁਵਾ ਮੋਰਚਾ ਜ਼ਿਲ੍ਹਾ ਜਨਰਲ ਸਕੱਤਰ ਲੋਕੇਸ਼ ਬਾਲੀ ਸਮੇਤ ਵੱਡੀ ਗਿਣਤੀ ਵਿੱਚ ਭਾਜਪਾਈ ਆਗੂ ਅਤੇ ਵਰਕਰ ਸ਼ਾਮਿਲ ਹੋਏ। ਇਸ ਮੌਕੇ ਵਿਜੇ ਸਾਂਪਲਾ ਨੇ ਸਾਰੇ ਹੀ ਭਾਜਪਾ ਆਗੂ, ਵਰਕਰਾਂ ਤੇ ਅਹੁਦੇਦਾਰਾਂ ਨੂੰ ਸਥਾਪਨਾ ਦਿਵਸ ਦੀਆਂ ਵਧਾਈਆਂ ਦਿੱਤੀਆਂ ਅਤੇ ਲੱਡੂ ਵੰਡੇ। ਜੇਕਰ ਤੁਸੀਂ ਹਾਲੇ ਤੱਕ YouTube channel star Vijay Sachdaparteek ਨੂੰ ਲਾਈਕ ਤੇ ਸਬਸਕ੍ਰਾਈਬ ਨਹੀਂ ਕੀਤਾ ਤਾਂ ਹੁਣੇ ਕਰ ਲਓ, ਤਾਂ ਜੋ ਨਵੀਆਂ ਨਿਊਜ਼ ਅਪਡੇਟ ਰੋਜ਼ਾਨਾ ਤੁਹਾਡੇ ਮੋਬਾਈਲ ਤੇ ਪਹੁੰਚਦੀਆਂ ਰਹਿਣ। ਦੇਖੋ ਪੂਰੀ ਖਬਰ।
ਅੱਜ ਦੇ ਦਿਨ ਯਾਨੀ ਛੇ ਅਪ੍ਰੈਲ ਉੱਨੀ ਸੌ ਅੱਸੀ ਨੂੰ ਭਾਰਤੀ ਜਨਤਾ ਪਾਰਟੀ ਦਾ ਸਥਾਪਨਾ ਹੋਈ ਸੀਗੀ ਔਰ ਉਸ ਦਿਨ ਤੋਂ ਲੈ ਕੇ ਅੱਜ ਤੱਕ ਭਾਰਤੀ ਜਨਤਾ ਪਾਰਟੀ ਦੇ ਕਾਰਿਆਕਰਤਾਵਾਂ ਦੀ ਉਸ ਹੌਸਲੇ ਦੇ ਨਾਲ, ਜਿਸ ਲਗਨ ਦੇ ਨਾਲ ਕੰਮ ਕੀਤਾ ਔਰ ਸਾਡੇ ਜਿਹੜੇ ਉਸ ਵੇਲੇ ਦੇ ਨੇਤਾ ਸੀ ਸ਼੍ਰੀ ਅਟਲ ਬਿਹਾਰੀ ਵਾਜਪਾਈ ਜੀ, ਸ਼੍ਰੀ ਲਾਲ ਕ੍ਰਿਸ਼ਨ ਅਡਵਾਨੀ ਜੀ ਔਰ ਉਹਨਾਂ ਦੀ ਸਾਰੀ ਟੀਮ ਜਿਹੜੀ ਸੀ, ਉਹਨਾਂ ਨੇ ਬੜੀ ਦ੍ਰਿੜਤਾ ਦੇ ਨਾਲ ਕੰਮ ਕੀਤਾ ਹੈ। ਔਰ ਅੱਜ ਜਿਹੜੀ ਹੈ ਉਹਨਾਂ ਦੇ ਉਸ ਬੂਟ ਲਾਏ ਹੋਏ ਬੂਟੇ ਦੇ ਨਾਲ ਅੱਜ ਪੂਰੀ ਦੁਨੀਆ ਦੀ ਸਭ ਤੋਂ ਵੱਡੀ ਪਾਰਟੀ ਜਿਹੜੀ ਹੈ ਉੱਭਰ ਕੇ ਆਈ ਹੈ, ਜਿਹਦੇ 'ਚ ਗਿਆਰਾਂ ਕਰੋੜ ਤੋਂ ਵੱਧ ਜਿਹਦੇ ਮੈਂਬਰ ਨੇ ਔਰ ਜਿਹੜੀ ਹਾਲੇ ਤੱਕ ਦੁਨੀਆ ਦੀ ਐਸੀ ਕੋਈ ਵੀ ਰਾਜਨੀਤਿਕ ਦਲ ਨਹੀਂ ਹੈ ਜਿਹਦਾ ਗਿਆਰਾਂ ਕਰੋੜ ਤੋਂ ਵੱਧ ਦੀ ਸਦੱਸਤਾ ਹੋਵੇ। ਔਰ ਅੱਜ ਉਸ ਦਾ ਇਹ ਕਹਿ ਸਕਦੇ ਹਾਂ ਕਿ ਛੇ ਅਪ੍ਰੈਲ ਉੱਨੀ ਸੌ ਅੱਸੀ ਦਾ ਲਾਇਆ ਹੋਇਆ ਬੂਟਾ ਜਿਹੜਾ ਸੀ, ਉਸ ਵੇਲੇ ਹਾਸੋ ਹਾਣੀ ਦਾ ਵੀ ਕੇਂਦਰ ਬਣਿਆ ਸੀ। ਲੋਕਾਂ ਨੇ ਮਜ਼ਾਕ ਵੀ ਕਰਦੇ ਸੀ। ਜਦੋਂ ਦੋ ਸਾਡੇ ਜਿੱਤ ਕੇ ਐਮਪੀ ਆਏ ਸੀ ਤਾਂ ਲੋਕ ਮਜ਼ਾਕ ਕਰਦੇ ਸੀ ਔਰ ਉਸ ਵੇਲੇ ਸਾਡੇ ਅਟਲ ਬਿਹਾਰੀ ਵਾਜਪਾਈ ਜੀ ਨੇ ਵੀ ਕਿਹਾ ਸੀ ਕਿ ਅਸੀਂ ਇੱਕ ਦਿਨ, ਤੁਸੀਂ ਅੱਜ ਸਾਡਾ ਮਜ਼ਾਕ ਉਡਾਉਂਦੇ ਆ, ਇੱਕ ਦਿਨ ਅਸੀਂ ਤੁਹਾਡਾ ਦੁਨੀਆ ਇੱਥੇ ਜਿਹੜਾ ਅਸੀਂ ਰਾਜ ਕਰਕੇ ਦਿਖਾਵਾਂਗੇ। ਉਸ ਦਿਨ ਵੀ ਮਜ਼ਾਕ ਹੋਇਆ ਸੀ। ਉਸ ਤੋਂ ਬਾਅਦ ਵੀ ਜਦੋਂ ਤੇਰਾਂ ਦਿਨ ਦੀ ਸਰਕਾਰ ਬਣੀ ਸੀ, ਉਸ ਤੋਂ ਬਾਅਦ ਜਦੋਂ ਤੇਰਾਂ ਮਹੀਨੇ ਦੀ ਵੀ, ਉਹਨਾਂ ਦੇ ਦੌਰਾਨ 'ਚ ਵੀ ਲੋਕਾਂ ਨੇ ਮਜ਼ਾਕ ਉਡਾਇਆ ਸੀ ਔਰ ਅਟਲ ਬਿਹਾਰੀ ਵਾਜਪਾਈ ਜੀ ਨੇ ਕਿਹਾ ਸੀ ਕਿ ਮੈਨੂੰ ਤਾਂ ਤਿੰਨ ਸੌ ਤੋਂ ਵੱਧ ਦਾ ਅੰਕੜਾ ਦਿਖਾਈ ਦੇ ਰਿਹਾ ਹੈ। ਔਰ ਅੱਜ ਉਹਨੂੰ ਸਾਕਾਰ ਕੀਤਾ ਤੇ ਨਰਿੰਦਰ ਮੋਦੀ ਜੀ, ਭਾਈ ਨਰਿੰਦਰ ਮੋਦੀ ਜੀ ਨੇ ਉਸ ਨੂੰ ਸਾਕਾਰ ਕੀਤਾ ਔਰ ਆਉਣ ਵਾਲੀਆਂ ਦੋ ਹਜ਼ਾਰ ਚੌਵੀ ਦੀਆਂ ਚੁਣਾਵਾਂ 'ਚ ਚਾਰ ਸੌ ਪਾਰ ਦਾ ਜਿਹੜਾ ਨਾਅਰਾ ਦਿੱਤਾ ਹੈ ਔਰ ਭਾਰਤੀ ਜਨਤਾ ਪਾਰਟੀ ਦੇ ਸਾਰੇ ਕਾਰਜਕਰਤਾ ਉਹ ਲਗਨ ਦੇ ਨਾਲ ਲੱਗ ਕੇ ਚਾਰ ਸੌ ਪਾਰ ਕਰਾਉਣ ਦੇ ਵਿੱਚ ਆਪਣਾ ਯੋਗਦਾਨ ਪਾਉਣਗੇ।